ਪਿਛਲੇ ਲਗਭਗ 25 ਦਿਨਾਂ ਤੋਂ 700 ਬੱਚਿਆਂ ਦਾ ਜਿਹੜਾ ਸਕੂਲ ਆਫ ਐਮੀਨੈਂਸ ਤੇ ਸਾਡੇ ਬੱਚੇ ਆ, 700 ਬੱਚਿਆਂ ਦਾ ਸਮਰ ਕੈਂਪ ਲੱਗਿਆ, ਜਿਹਦੇ ਵਿੱਚੋਂ ਦੇਸ਼ ਦੀਆਂ ਬੈਸਟ ਸੰਸਥਾਨਾਂ ਤੋਂ ਟਿਊਟਰਸ ਨੇ ਆ ਕੇ ਇਹਨਾਂ ਬੱਚਿਆਂ ਨੂੰ ਟ੍ਰੇਨਡ ਕੀਤਾ, ਤਾਂ ਕਿ ਬੱਚੇ ਜੋ ਸਾਡਾ ਸੁਪਨਾ ਹੈ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਤੇ ਜੋ ਬੱਚਿਆਂ ਦੇ ਮਾਤਾ ਪਿਤਾ ਦਾ ਸੁਪਨਾ ਹੈ ਕਿ ਉਹ ਜਿਹੜੇ ਨੀਟ ਵਰਗੇ, ਜੇਈ ਵਰਗੇ ਜਿਹੜੇ ਐਗਜ਼ਾਮ ਹੈ, ਉਹ ਕਲੀਅਰ ਕਰ ਸਕਣ। ਤੇ ਗਰਮੀ ਬਹੁਤ ਸੀ, ਬਹੁਤ ਸਾਰੇ ਚੈਲੰਜ ਆਏ, ਪਰ ਇਹ ਕੈਂਪ ਕੱਲ੍ਹ ਕਨਕਲੂਡ ਹੋ ਰਿਹਾ। ਤੇ ਮੇਰੀ ਅਕਸਰ ਚਾਹੇ ਉਹ ਟਿਊਟਰਸ ਨੇ, ਚਾਹੇ ਜੋ ਸਾਡੀ ਟੀਮ ਇੱਥੇ ਪੋਸਟਡ ਸੀ, ਉਹਨਾਂ ਨਾਲ ਗੱਲ ਹੁੰਦੀ ਰਹੀ। ਬੱਚਿਆਂ ਨੇ ਬਹੁਤ ਇੰਜੋਏ ਕੀਤਾ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਉਹਨਾਂ ਦੇ ਵਿੱਚ ਹੁਣ ਇੱਕ 700 ਬੱਚੇ ਜੋ ਪੂਰੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਸਕੂਲਾਂ ਤੋਂ ਆ ਕੇ ਜੋ ਇੱਕ ਆਪਸੀ ਬੌਂਡਿੰਗ ਬਣੀ ਹੈ, ਉਹ ਵੀ ਇੱਕ ਜਿਹੜਾ ਹੈ ਨਿਵੇਕਲੇ ਕਿਸਮ ਦਾ। ਇੱਦਾਂ ਦਾ ਹੀ ਕੈਂਪ ਅਸੀਂ ਪਿਛਲੇ ਸਾਲ ਵਿੰਟਰ ਕੈਂਪ ਚਲਾਇਆ ਸੀ ਤੇ ਇਸ ਵਾਰੀ ਵਿੰਟਰ 'ਚ ਫਿਰ ਲਾਵਾਂਗੇ ਤੇ ਐਕਸਪੋਜ਼ਰ ਵਿਜ਼ਿਟਸ ਵੀ ਜਿਹੜੀਆਂ ਹੈ ਉਹ ਹੋਣਗੇ। ਸਕੂਲ ਆਫ ਐਮੀਨੈਂਸ ਦੇ ਵਿੱਚ ਇਸ ਸਾਲ, ਪਿਛਲੇ ਸਾਲ ਸਾਡੇ ਕੋਲ 8000 ਬੱਚੇ ਸੀ, ਇਸ ਸਾਲ ਸਾਡੇ ਕੋਲ ਸਾਡੇ 14 ਸਕੂਲ 117 ਦੇ ਵਿੱਚੋਂ ਤਿਆਰ ਹੋ ਕੇ ਕੰਮ ਕਰ ਰਹੇ ਨੇ ਤੇ 13 ਸਕੂਲ ਹੋਰ ਤਿਆਰ ਹੋ ਚੁੱਕੇ ਨੇ ਜੋ 15 ਅਗਸਤ ਦੇ ਆਸ-ਪਾਸ ਜਿਨ੍ਹਾਂ ਨੂੰ ਅਸੀਂ ਲਾਂਚ ਕਰ ਦਾਂਗੇ। 14 ਤੇ 13 ਯਾਨੀ 27 ਸਕੂਲ ਸਾਡੇ ਬਾਈ ਮਿਡ ਅਗਸਤ ਤੱਕ ਸਾਰੇ ਤਰੀਕੇ ਨਾਲ ਤਿਆਰ ਹੋ ਜਾਣਗੇ। ਬਾਕੀ ਸਕੂਲਾਂ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਇਨਫਰਾਸਟ੍ਰਕਚਰ ਦਾ ਕੰਮ ਚੱਲ ਰਿਹਾ, ਪਰ ਐਡਮਿਸ਼ਨ ਲਗਭਗ 100 ਸਕੂਲਾਂ ਦੇ ਵਿੱਚ ਹੋ ਚੁੱਕੀ ਹੈ ਤੇ ਆਲਰੇਡੀ ਅਸੀਂ 14,000 ਦਾ ਜਿਹੜਾ ਇਸ ਵਾਰ, ਇਸ ਸਾਲ 14,000 ਤੋਂ ਵੱਧ ਬੱਚੇ ਜਿਹੜੇ ਹੈ ਉਹਨੇ ਐਡਮਿਸ਼ਨ ਲਈ ਹੈ। ਤਾਂ ਇੱਕ ਸਾਲ ਦੇ ਵਿੱਚ ਹੀ ਜਿਹੜੇ ਬੱਚਿਆਂ ਦੀ ਗਿਣਤੀ ਉਹ ਡਬਲ ਹੋਈ ਹੈ ਤੇ ਵਿਦ ਟਾਈਮ ਸਾਡਾ ਟਾਰਗੇਟ ਅਗਲੇ 1.5 ਸਾਲਾਂ ਦੇ ਵਿੱਚ 117 ਦੇ 117, ਕਿਤੇ ਕਿਤੇ ਸਾਨੂੰ ਸਕੂਲ ਬਿਲਕੁਲ ਨਵਾਂ ਬਣਾਉਣਾ ਪੈਣਾ, ਜਿਵੇਂ ਮੋਗੇ ਦੇ ਵਿੱਚ, ਮਾਨਸਾ ਦੇ ਵਿੱਚ, ਸ਼ਹਿਰ ਦੇ ਵਿੱਚ, ਜਿਵੇਂ ਵਾਰਡ ਨੰਬਰ 3 ਹੈ ਲੁਧਿਆਣੇ ਦੇ ਵਿੱਚ, ਜਿੱਥੇ ਆਪਣਾ ਤੁਹਾਡਾ 3 ਨੰਬਰ ਡਿਵੀਜ਼ਨ ਹੈ, ਉਹ ਸਕੂਲ ਐਕਸਪੈਂਡ ਹੀ ਨਹੀਂ ਹੋ ਸਕਦਾ। ਜਿਹੜੇ ਸ਼ਹਿਰ ਉੱਥੇ ਬਿਲਕੁਲ ਗ੍ਰੀਨ ਫੀਲਡ, ਉੱਥੇ ਟਾਈਮ ਲੱਗੂਗਾ, ਪਰ ਜਿੱਥੇ ਜਿੱਥੇ ਸਾਡੇ ਕੋਲ ਜਗ੍ਹਾ ਹੈ, we are making new buildings ਤੇ ਬਹੁਤ ਸਾਰੇ ਸਕੂਲਾਂ ਦਾ ਕੰਮ ਜਿਹੜਾ ਹੈ ਉਹ ਚੱਲਦਾ ਪਿਆ। ਇਸ ਤੋਂ ਇਲਾਵਾ ਸਾਡਾ ਇੱਕ ਡੈਲੀਗੇਸ਼ਨ ਜਿਹੜਾ ਹੈ ਬਹੁਤ ਜਲਦੀ ਫਿਨਲੈਂਡ ਵੀ ਜਾਊਗਾ। ਸਕੂਲਸ ਆਫ ਹੈਪੀਨੈਸ ਦੀ ਸ਼ੁਰੂਆਤ ਇਸ ਸਾਲ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ ਤੇ ਇਸ ਸਾਲ ਦੇ ਅਖੀਰ ਤੱਕ ਸਕੂਲ ਆਫ ਹੈਪੀਨੈਸ ਸ਼ੁਰੂ ਹੋ ਜਾਊਗਾ। ਸਕੂਲ ਆਫ ਹੈਪੀਨੈਸ ਪੂਰੇ ਦੇਸ਼ ਦੇ ਵਿੱਚ ਪੰਜਾਬ ਪਹਿਲਾ ਸੂਬਾ ਹੋਊਗਾ ਜੋ ਪ੍ਰਾਇਮਰੀ ਐਜੂਕੇਸ਼ਨ ਦੇ ਲਈ ਕੁਝ ਬੁਨਿਆਦੀ ਤੌਰ ਤੇ ਕਰ ਰਿਹਾ। ਬਿਲਕੁਲ ਨਵੇਂ ਕਿਸਮ ਦੇ ਸਕੂਲ ਹੋਣਗੇ ਤੇ ਸਾਡਾ ਉਸ ਦੇ ਲਈ ਸਾਡੇ ਡੈਲੀਗੇਸ਼ਨ ਆਫ ਫਿਨਲੈਂਡ ਵੀ ਜਾਣਗੇ ਤੇ ਸਾਡੇ ਜਿਹੜੇ ਹੈੱਡ ਟੀਚਰਸ ਨੇ ਉਹ ਫਿਨਲੈਂਡ ਜਾਣਗੇ। ਪਿਛਲੇ ਸਾਲ ਆਪਾਂ ਪ੍ਰਿੰਸੀਪਲ ਭੇਜੇ ਸੀ, ਅੱਜ ਸਾਡੇ ਮੋਸਟ ਆਫ the principals ਜਿਨ੍ਹਾਂ ਦੀ ਸਰਵਿਸ ਪਈ ਹੈ, they are Singapore trained. ਇੱਦਾਂ ਹੀ ਸਾਡੇ ਅਸੀਂ ਹੈੱਡਮਾਸਟਰਸ ਆਈਆਈਐਮ ਅਹਿਮਦਾਬਾਦ ਭੇਜੇ ਸੀ, ਹੁਣ ਪ੍ਰਾਇਮਰੀ ਟੀਚਰਸ ਦੀ ਵਾਰੀ, ਉਹਨਾਂ ਨੂੰ ਅਸੀਂ ਫਿਨਲੈਂਡ ਭੇਜ ਰਹੇ ਹਾਂ।
ਸਰ, ਅਹੈਡ ਆਫ ਮੌਨਸੂਨ ਸੀਜ਼ਨ ਕੋਈ ਤੁਸੀਂ ਅਨਸੇਫ ਬਿਲਡਿੰਗਸ ਬਾਰੇ ਆਇਡੈਂਟੀਫਾਈ ਕਰ ਰਹੇ ਹੋ?
ਦੇਖੋ ਜੀ, ਲਗਾਤਾਰ ਮੈਂ ਤੁਹਾਨੂੰ ਦੱਸਾਂ ਕਿ 20,000 ਸਕੂਲ ਹੈ, ਇੱਕ ਬਹੁਤ ਵੱਡਾ ਪ੍ਰੋਸੈਸ ਹੁੰਦਾ ਹੈ, ਪਰ ਅਸੀਂ ਆਪਣੇ ਡੀਓਜ਼ ਦੇ ਥਰੂ ਪੂਰੀ ਜ਼ਿੰਮੇਵਾਰੀ ਦੇ ਨਾਲ ਹਰ ਸਾਲ ਮੰਗਵਾਉਂਦੇ ਹਾਂ। ਪਿਛਲੇ ਸਾਲ ਅਸੀਂ ਇੱਦਾਂ ਦੇ ਸਕੂਲ ਆਇਡੈਂਟੀਫਾਈ ਕਰਾਏ ਸੀ। 1200 ਇੱਦਾਂ ਦੇ ਸਕੂਲ ਆ ਜਿਨ੍ਹਾਂ ਦੇ ਵਿੱਚ ਜੋ ਇਹ ਤਾਂ ਨਹੀਂ ਅਨਸੇਫ ਤਾਂ ਨਹੀਂ ਕਹਿ ਸਕਦੇ, ਪਰ ਜਿਨ੍ਹਾਂ ਦੇ ਵਿੱਚ ਜਿਹੜੇ ਕਿਉਂਕਿ ਆਸ-ਪਾਸ ਦਾ ਜਿਹੜਾ ਹੈ ਸੜਕਾਂ ਕਹਿ ਲਓ ਬਹੁਤ ਉੱਚੀਆਂ ਹੋ ਚੁੱਕੀਆਂ, ਉੱਥੇ ਅਗਰ ਇੱਕ ਘੰਟਾ ਵੀ ਬਰਸਾਤ ਪੈਂਦੀ ਹੈ ਤਾਂ ਸਾਰੇ ਸਕੂਲ ਦੇ ਵਿੱਚ ਪਾਣੀ ਖੜ੍ਹ ਜਾਂਦਾ। ਉਹਨਾਂ ਸਕੂਲਾਂ ਦੇ ਵਿੱਚੋਂ 350 ਤੋਂ 400 ਸਕੂਲ ਅਸੀਂ ਠੀਕ ਕਰਾਤਾ, ਜਿੱਥੇ ਤੁਸੀਂ ਅੰਡਰ ਵਾਟਰ ਟਰੀਟਮੈਂਟ ਕਰਾ ਕੇ ਕੁਛ ਨਾ ਕੁਛ ਪਾਣੀ ਚਲੇ ਜਾਂਦਾ। ਪਰ ਹਜੇ ਵੀ 500-600 ਸਕੂਲ ਇੱਦਾਂ ਦਾ ਹੈ ਜਿੱਥੇ ਜਾਂ ਤਾਂ ਢਾਹ ਕੇ ਨਵਾਂ ਬਣਾਉਣਾ ਪੈਣਾ ਜਾਂ ਬਹੁਤ ਜ਼ਿਆਦਾ ਭਰਤ ਪੈਣੀ ਹੈ ਉਹਨਾਂ ਦੇ ਉੱਤੇ।
ਸਰ, ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸੀਬੀਆਈ ਵੱਲੋਂ ਜਿਹੜਾ
ਇੱਕ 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 ਕਰਕੇ ਜੀ, ਇੱਕ ਇੱਕ ਕਰਕੇ। ਮੈਂ ਇੱਕ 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 ਕਰਕੇ ਤੁਹਾਨੂੰ ਮੈਂ ਦੱਸਦਾ, ਇਹ ਇੱਕ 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 ਇੱਕ
सर, पहले कोचिंग को कंटिन्यू करने के लिए कोई प्लान है?
ਮੈਂ ਤੁਹਾਨੂੰ ਦੱਸਾਂ।
20 days are not sufficient for the students.
ਮੈਂ ਇੱਕ second, one at a time. First thing is ਕਿ ਜਿਹੜਾ ਤੁਸੀਂ ਦੇਖਿਆ, ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਸਾਡੇ ਸਰਵ ਸਿੱਖਿਆ ਅਭਿਆਨ ਦੇ ਪੈਸੇ ਜਿਹੜੇ ਆ ਉਹ ਪਿਛਲੇ ਸਾਲ ਦੇ ਵੀ ਰੁਕੇ ਤੇ ਇਸ ਸਾਲ ਦੇ ਵੀ ਨਹੀਂ ਆਏ, ਜਦ ਕਿ ਪੈਬ ਦੀ ਰਿਪੋਰਟ, ਜਿਹੜਾ ਪ੍ਰੋਜੈਕਟ ਅਪਰੂਵਲ ਬੋਰਡ ਹੈ, ਉਸ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਪੰਜਾਬ ਪੂਰੇ ਦੇਸ਼ ਦੇ ਵਿੱਚ ਅਸੀਂ ਪਿਛਲੇ 2 ਸਾਲਾਂ ਦੇ ਵਿੱਚ ਇੰਨੀ ਇੰਪਰੂਵਮੈਂਟ ਕੀਤੀ ਹੈ ਸਰਵ ਸਿੱਖਿਆ ਅਭਿਆਨ ਦੇ ਜਿਹੜੇ ਪੈਸੇ ਕਦੀ ਵਰਤੇ ਨਹੀਂ ਜਾਂਦੇ ਸੀ। ਪੈਬ ਦੀ ਰਿਪੋਰਟ ਇਹ ਕਹਿੰਦੀ ਹੈ ਕਿ Punjab has set an example ਤੇ ਹਰਿਆਣੇ ਨੂੰ ਵੀ ਪੰਜਾਬ ਤੋਂ ਸਿੱਖਣਾ ਚਾਹੀਦਾ ਕਿ ਪੈਸੇ ਕਿਵੇਂ ਖਰਚੋ, ਕਿ ਤੁਸੀਂ ਇਨਫਰਾਸਟ੍ਰਕਚਰ ਦੇ ਉੱਤੇ, ਕੋਚਿੰਗਸ ਦੇ ਉੱਤੇ, ਟ੍ਰੇਨਿੰਗ ਦੇ ਉੱਤੇ ਜਿਹੜੇ ਪੈਸੇ ਲਾਏ ਆ। ਡਿਸਪਾਈਟ that, ਇਹ ਬੜੀ ਸੈਡ ਗੱਲ ਹੈ ਕਿ ਜਿਹੜੇ ਆ ਪੈਸੇ ਰੋਕੇ ਗਏ ਆ। ਇੱਕ ਫੈਡਰਲ ਸਟਰਕਚਰ ਦੇ ਉੱਤੇ ਜਿਹੜਾ ਹੈ ਸਾਡੇ ਦੇਸ਼ ਦੇ ਢਾਂਚੇ ਦੇ ਉੱਤੇ ਹਮਲਾ ਹੈ। ਜਿਹੜਾ ਐਜੂਕੇਸ਼ਨ ਹੈ ਇੱਕ ਸਟੇਟ ਸਬਜੈਕਟ ਹੈ, ਕਨਕਰੈਂਟ ਸਬਜੈਕਟ ਹੈ, ਸਟੇਟ is empowered. ਸਾਡੀ ਮਰਜ਼ੀ, ਤੁਸੀਂ ਇੱਕ ਫਰੇਮਵਰਕ ਬਣਾਇਆ, ਇਹ ਸਟੇਟ ਦੀ ਮਰਜ਼ੀ ਹੈ ਕਿ ਕਿਹੜੇ ਸਕੂਲ ਬਣਾਉਣੇ ਆ, ਕਿਹੜੇ ਨਹੀਂ ਬਣਾਉਣੇ। ਤੁਹਾਡੇ ਕੋਲ ਬਹੁਤ ਕੁਛ ਹੈ, ਤੁਸੀਂ ਉੱਥੇ ਕੰਮ ਕਰੋ ਨਾ। ਐਂਡ ਅਗਰ ਅਸੀਂ ਉਹ ਨਹੀਂ ਕਰ ਰਹੇ ਤਾਂ ਤੁਸੀਂ ਪੈਸੇ ਰੋਕ ਰਹੇ ਹੋ। ਇਕੱਲਾ ਪੰਜਾਬ ਨਾਲ ਨਹੀਂ, ਦਿੱਲੀ ਨਾਲ, ਵੈਸਟ ਬੰਗਾਲ, ਹੋਰ ਵੀ ਬਹੁਤ ਸਾਰੀਆਂ ਸਟੇਟਾਂ ਨੇ। ਤਾਂ ਇਹ ਬਾਂਹ ਮਰੋੜ ਕੰਮ ਹੈ ਤੇ ਉਹ ਸਾਰਾ ਕੁਝ ਜਿਹੜਾ ਪਲਾਨ ਹੈ ਉਹ ਵੀ ਸਾਡੇ ਤੋਂ ਹੀ ਚੋਰੀ ਕੀਤਾ। ਸਕੂਲ ਆਫ ਐਮੀਨੈਂਸ ਅਸੀਂ ਬਣਾ ਚੁੱਕੇ ਹਾਂ, ਅਸੀਂ ਬਹੁਤ ਅੱਗੇ ਚੱਲ ਚੁੱਕੇ ਹਾਂ। ਇਸ ਵਾਰੀ ਤਾਂ ਦੂਜਾ ਸਾਲ ਹੈ ਤੁਹਾਡੇ ਸਾਹਮਣੇ ਐਡਮਿਸ਼ਨਾਂ ਦਾ। ਤਾਂ ਦੂਜਾ ਤੁਸੀਂ ਪੁੱਛਿਆ ਜੀ ਕੋਚਿੰਗ ਦਾ, ਆਲਰੇਡੀ ਅਸੀਂ ਸਾਰੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਦੇ ਲਈ, ਜਿਹੜੇ ਮੈਂ 14,000 ਬੱਚੇ ਤੁਹਾਨੂੰ ਕਹਿ ਰਿਹਾ, ਜਿਨ੍ਹਾਂ ਵਿੱਚੋਂ 9ਵੀਂ ਦੇ ਵਿੱਚ ਲਗਭਗ 4500 ਬੱਚਾ ਹੈ ਤੇ ਬਾਕੀ ਸਾਰੇ ਬੱਚੇ 11ਵੀਂ 'ਚ ਨੇ, ਚਾਰ ਸਟਰੀਮਸ ਦੇ ਵਿੱਚ, ਉਹਨਾਂ ਦੇ ਲਈ ਅਸੀਂ ਇੱਕ ਪਰਮਾਨੈਂਟ ਕੋਚਿੰਗ ਪਾਰਟਨਰ, ਜਿਹਦੇ ਵਿੱਚ ਜਿਹੜੇ ਬੱਚੇ ਇੰਜੀਨੀਅਰਿੰਗ 'ਚ ਜਾਣਾ ਚਾਹੁੰਦੇ ਉਹਨਾਂ ਨੂੰ ਇੰਜੀਨੀਅਰਿੰਗ ਦੇ, ਜਿਹੜੇ ਮੈਡੀਕਲ 'ਚ ਮੈਡੀਕਲ, ਇਸ ਤੋਂ ਇਲਾਵਾ ਕਲੈਟ, UPSC, ਉਹਨਾਂ ਦੇ ਅਸੀਂ ਜਿਹੜੇ ਆ ਟੈਂਡਰ ਫਲੋਟ ਕੀਤਾ ਸੀਗਾ। ਮੈਨੂੰ ਜੋ ਦੱਸਿਆ ਗਿਆ ਕਿ ਦੇਸ਼ ਦੀਆਂ ਤਿੰਨ ਸ਼ਾਨਦਾਰ ਏਜੰਸੀਜ਼, ਜਿਨ੍ਹਾਂ ਦੇ ਵੱਡੇ ਵੱਡੇ ਇਸ਼ਤਿਹਾਰ ਅਸੀਂ ਅਖਬਾਰਾਂ ਦੇ ਫਰੰਟ ਪੇਜਾਂ ਤੇ, they have applied, but it's a tender process, but ਉਹ ਤਿੰਨੋਂ ਹੀ ਬਹੁਤ ਰੈਪਿਊਟਿਡ ਏਜੰਸੀਜ਼ ਨੇ। ਸੋ ਇਹਨਾਂ ਬੱਚਿਆਂ ਨੂੰ ਪਰਮਾਨੈਂਟ ਕੋਚਿੰਗ ਤੇ ਇੱਕ ਚੀਜ਼ ਉਹ ਵੀ ਇਹਦੇ ਵਿੱਚ ਬੜੀ ਸਾਫ਼ ਕਰ ਦਿੱਤੀ ਹੈ ਅਸੀਂ, ਚਾਹੇ ਬੱਚੇ ਸਕੂਲ ਆਫ ਐਮੀਨੈਂਸ ਦੇ ਹੋਣ, ਚਾਹੇ ਮੈਰੀਟੋਰੀਅਸ ਸਕੂਲ ਦੇ ਬੱਚੇ ਹੋਣ, ਦੋਨਾਂ ਨੂੰ ਕੋਚਿੰਗ ਮਿਲੂਗੀ। ਚਾਹੇ ਉਹ ਇਸ ਵਾਰੀ ਅਸੀਂ ਯੂਨੀਫਾਰਮ ਐਗਜ਼ਾਮ ਲਿਆ, Child has an option, ਬੱਚੇ ਕੋਲ ਆਪਸ਼ਨ ਸੀ ਕਿ ਉਹ ਮੈਰੀਟੋਰੀਅਸ 'ਚ ਜਾਣਾ ਚਾਹਵੇ ਜਾਂ School of Eminence. Plus this coaching facility will be for both the students, ਚਾਹੇ ਉਹ ਸਾਡੇ ਮੈਰੀਟੋਰੀਅਸ ਸਕੂਲ ਦਾ ਬੱਚਾ ਹੈ, ਚਾਹੇ ਉਹ ਸਾਡੇ ਸਕੂਲ ਆਫ ਐਮੀਨੈਂਸ ਦਾ ਬੱਚਾ ਹੈ। ਤੀਜਾ, ਤੁਸੀਂ ਅੱਜ ਦੇਖਿਆ ਜੀ, ਕੱਲ੍ਹ ਦੇਸ਼ ਨੇ 25 ਜੂਨ 1975, 49 ਸਾਲ ਪੂਰੇ ਹੋ ਗਏ ਦੇਸ਼ ਦੇ ਵਿੱਚ ਐਮਰਜੈਂਸੀ ਲੱਗੇ ਨੂੰ। ਅਸੀਂ ਜਦੋਂ ਬਚਪਨ 'ਚ ਪੜ੍ਹਦੇ ਸੀ ਜਾਂ ਜਦੋਂ ਮੈਂ ਆਪਣੀ ਲਾਅ, ਉਦੋਂ ਉਹ ਐਮਰਜੈਂਸੀ ਡੇਜ਼ ਬਾਰੇ ਪੜ੍ਹਿਆ। ਅਸੀਂ ਉਹ ਤਾਂ ਨਹੀਂ ਦੇਖੇ, ਪਰ ਇੱਕ ਮੈਂ ਖੁਦ ਕ੍ਰਿਮੀਨਲ ਪ੍ਰੈਕਟਿਸ ਕਰਦਾ ਰਿਹਾ। ਜਿਸ ਤਰੀਕੇ ਦੇ ਨਾਲ ਤੁਸੀਂ ਕਿਸੇ ਇਨਸਾਨ ਦੀ ਆਰਟੀਕਲ 21, ਤੁਸੀਂ ਉਸ ਦੀ ਫਰੀਡਮ ਨੂੰ ਖਤਮ ਕਰਨਾ, ਤੇ ਉਹ ਇਨਸਾਨ ਵੀ ਉਹ ਹੈ ਜੋ ਇੱਕ ਆਮ ਕੋਈ ਇਹ ਨਹੀਂ ਕਹਿ ਸਕਦਾ ਜਿਹਦੇ ਤੇ ਪੁਰਾਣੇ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨੇ। ਦਿੱਲੀ ਦੇ ਤਿੰਨ ਵਾਰੀ ਚੁਣੇ ਹੋਏ ਮੁੱਖ ਮੰਤਰੀ ਨੂੰ ਜਿਸ ਤਰੀਕੇ ਨਾਲ ਤੁਸੀਂ ਜਦੋਂ ਇੱਕ ਲੋਅਰ ਕੋਰਟ ਨੇ ਕਹਿ ਦਿੱਤਾ ਕਿ ਈਡੀ ਬਾਇਸ ਦੇ ਨਾਲ ਕੰਮ ਕਰ ਰਹੀ ਹੈ, ਈਡੀ ਧੱਕਾ ਕਰ ਰਹੀ ਹੈ, ਕੋਰਟ ਨੇ ਬੇਲ ਦੇ ਦਿੱਤੀ, ਕਿਉਂ ਇੰਨੀ ਜਿਹੜੀ ਤੁਸੀਂ ਸਮਝੋ ਕਿ ਵੀ ਇੰਨੀ ਜਲਦਬਾਜ਼ੀ ਕਿ ਜਾ ਕੇ ਸਟੇ ਲੈਣਾ, ਖੜ੍ਹੇ ਪੈਰ ਸਟੇ ਲੈਣਾ? ਤੇ ਅੱਜ ਜਦੋਂ ਮੈਟਰ ਸੁਪਰੀਮ ਕੋਰਟ ਸੀਗਾ, ਪਤਾ ਸੀ ਕਿ ਸੁਪਰੀਮ ਕੋਰਟ ਲਗਭਗ ਰਿਲੀਜ਼ ਆਰਡਰ ਕਰ ਦੂਗਾ, ਤਾਂ ਤੁਸੀਂ ਸੀਬੀਆਈ ਤੋਂ ਅਰੈਸਟ ਕਰਵਾ ਦਿੰਦੇ ਹੋ। ਇੰਨਾ ਤੁਹਾਨੂੰ ਕਿੰਨਾ ਕੁ ਖੌਫ ਹੈ? ਇੰਨਾ ਕਿੰਨਾ ਕੁ ਖੌਫ ਹੈ ਅਰਵਿੰਦ ਕੇਜਰੀਵਾਲ ਤੋਂ? ਇਹ ਸਾਫ਼ ਇਹ ਧੱਕੇਸ਼ਾਹੀ ਦੀ ਰਾਜਨੀਤੀ ਹੈ। ਜੋ ਹਾਲ ਐਮਰਜੈਂਸੀ ਲਾਉਣ ਵਾਲਿਆਂ ਦਾ ਹੋਇਆ ਸੀ, ਉਹੀ ਹਾਲ ਇਹਨਾਂ ਦਾ ਹੋਊਗਾ। ਧੰਨਵਾਦ।
ਇੰਡੀਆ ਵੱਲੋਂ ਇੱਕ ਆਪਣਾ ਉਮੀਦਵਾਰ ਐਲਾਨਿਆ ਗਿਆ।
ਬਸ ਬਸ, ਉਹ ਮੇਰੇ ਤੋਂ ਵੱਡੀਆਂ ਉੱਚੀਆਂ ਗੱਲਾਂ ਨੇ।
Any funding for